ਸੰਜੇ ਤਲਵਾਰ, ਰਿੱਕੀ ਜੀ ਔਰ ਲਾਲੀ ਜੀ ਨੇ ਜੋ ਬਦਮਾਸ਼ੀ ਔਰ ਗੁੰਡਾਗਰਦੀ ਕੀਤੀ ਹੈ ਸਾਡੀ ਪ੍ਰਾਪਰਟੀ ਦੇ ਉੱਤੇ, ਜਿਹੜਾ ਕਬਜ਼ਾ ਉਹਨਾਂ ਨੇ ਨਜਾਇਜ਼ ਕੀਤਾ, ਉਹਦੇ ਰਿਲੇਟਡ ਅਸੀਂ ਅੱਜ ਐਪਲੀਕੇਸ਼ਨ ਦੇਣ ਲਈ ਸੀਪੀ ਸਾਹਿਬ ਕੋਲ ਆਏ ਸੀਗੇ। ਅੰਦਰੋਂ ਸਾਨੂੰ ਉਹਨਾਂ ਦੇ ਦਫ਼ਤਰ ਦੇ ਵਿੱਚੋਂ ਨਸ਼ੀਲੀਆਂ ਪਦਾਰਥ ਤੇ ਆਹ ਚਿਲਮਾਂ ਮਿਲੀਆਂ ਜੀ, ਜਿਹੜਾ ਕਿ ਹੁੱਕੇ ਦੀਆਂ ਚਿਲਮਾਂ ਨੇ। ਜਿਸ ਹਿਸਾਬ ਨਾਲ ਉਹਨਾਂ ਦੇ ਗੁੰਡੇ ਆਏ, ਉਹਨਾਂ ਨੇ ਬਦਮਾਸ਼ੀ ਕੀਤੀ, ਮੇਰੀ ਮਦਰ ਦੀ ਤਬੀਅਤ ਖਰਾਬ ਹੋ ਗਈ, ਸਾਨੂੰ ਉੱਥੋਂ ਜਾਣਾ ਪਿਆ ਜੀ। ਪਾਵਰਫੁਲ ਲੋਕ ਨੇ, ਮੌਜੂਦਾ ਐਮਪੀ ਵੀ ਰਾਜਾ ਵੜਿੰਗ ਜੀ ਵੀ ਉਹਨਾਂ ਦੀ ਸਰਕਾਰ ਦੇ ਅਫਸਰ ਨੇ, ਇਸ ਕਰਕੇ ਉਹਨਾਂ ਦੀ ਪਾਵਰ ਬਹੁਤ ਹੈ। ਸਰ, ਅਸੀਂ ਲੇਮੈਨ ਆ, ਸਾਨੂੰ ਚੱਲਦੇ ਹੋਏ ਥ੍ਰੈਟ ਵੀ ਆ ਰਹੇ ਨੇ, ਚੱਲਦੇ ਹੋਏ ਸਾਨੂੰ ਜਾਨ ਮਾਲ ਦਾ ਖਤਰਾ ਵੀ ਹੈ ਜੀ। ਤਾਂ ਇਸ ਕਰਕੇ ਅਸੀਂ ਸੀਪੀ ਸਾਹਿਬ ਨੂੰ ਵੀ ਲੈਟਰ ਜਿਹੜੀ ਦਿੱਤੀ ਆ, ਉਹਦੇ ਵਿੱਚ ਇਹੀ ਕਿਹਾ ਵੀ ਸਾਨੂੰ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾਵੇ, ਸਾਡੀ ਪ੍ਰੋਟੈਕਸ਼ਨ ਹੋਵੇ ਜੀ। ਮੇਰਾ ਨਾਮ ਮਨਵਰ ਵਰਮਾ ਜੀ। ਅਸੀਂ ਡੀਸੀਪੀ ਸਾਹਿਬ ਨੂੰ ਅੱਜ ਦਰਖਾਸਤ ਦੇਣ ਲਈ ਆਏ ਹਾਂ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, 2 ਦਿਨ ਪਹਿਲਾਂ ਜਿਸ ਹਿਸਾਬ ਨਾਲ ਲੁਧਿਆਣਾ ਕਾਂਗਰਸ ਕਮੇਟੀ ਦੇ ਵਰਕਰਾਂ ਨੇ, ਸੰਜੇ ਤਲਵਾਰ, ਰਿੱਕੀ ਜੀ ਔਰ ਲਾਲੀ ਜੀ ਨੇ ਜੋ ਬਦਮਾਸ਼ੀ ਔਰ ਗੁੰਡਾਗਰਦੀ ਕੀਤੀ ਹੈ ਸਾਡੀ ਪ੍ਰਾਪਰਟੀ ਦੇ ਉੱਤੇ, ਜਿਹੜਾ ਕਬਜ਼ਾ ਉਹਨਾਂ ਨੇ ਨਜਾਇਜ਼ ਕੀਤਾ, ਉਹਦੇ ਰਿਲੇਟਡ ਅਸੀਂ ਅੱਜ ਐਪਲੀਕੇਸ਼ਨ ਦੇਣ ਲਈ ਸੀਪੀ ਸਾਹਿਬ ਕੋਲ ਆਏ ਸੀਗੇ। ਮੁੱਦਾ ਇਹ ਹੈ, ਤੁਹਾਨੂੰ ਸਾਰੀ ਵੀਡੀਓਗ੍ਰਾਫੀ ਦਿਖਾ ਦਾਂਗੇ ਅਸੀਂ। ਜਿਹੜਾ ਦਫ਼ਤਰ ਦੀ ਉਹ ਗੱਲ ਕਰਦੇ ਆ ਕਿ ਸਾਡਾ ਦਫ਼ਤਰ ਮੌਜੂਦਾ ਹੈ, ਇਹ ਹੈ, ਉਹ ਦਫ਼ਤਰ ਦੀ ਤੁਸੀਂ ਹਾਲਾਤ ਦੇਖੋ। ਹਲੋ, ਜਦੋਂ ਬੈਲਫ ਜੀ ਦੀ ਮੌਜੂਦਗੀ ਦੇ ਵਿੱਚ ਦਫ਼ਤਰ ਦੀ ਸਫਾਈ ਕੀਤੀ ਜਾ ਰਹੀ ਸੀ, ਉਹਨਾਂ ਨੇ ਸਮਾਨ ਬਾਹਰ ਕੱਢਿਆ, ਅੰਦਰੋਂ ਸਾਨੂੰ ਉਹਨਾਂ ਦੇ ਦਫ਼ਤਰ ਦੇ ਵਿੱਚੋਂ ਨਸ਼ੀਲੀਆਂ ਪਦਾਰਥ ਤੇ ਆਹ ਚਿਲਮਾਂ ਮਿਲੀਆਂ ਜੀ, ਜਿਹੜਾ ਕਿ ਹੁੱਕੇ ਦੀਆਂ ਚਿਲਮਾਂ ਨੇ।
ਇਹ ਇਹੀ ਚੀਜ਼ ਹੁੱਕਾ ਬਾਰ।
ਹਾਂਜੀ, ਜਿੱਥੋਂ ਸਰ ਇਹ ਪਤਾ ਲੱਗਦਾ ਕਿ ਇਹ ਟੁੱਟਿਆ ਹੋਇਆ ਦਫ਼ਤਰ ਉਹਨਾਂ ਨੇ ਕਿੰਨਾ ਕੰਮਾਂ ਲਈ ਰੱਖਿਆ ਹੋਇਆ ਔਰ ਉਹ ਦਫ਼ਤਰ ਨੂੰ ਕੀ ਕਰਦੇ ਆ ਉੱਥੇ। ਆਹ ਲਓ ਜੀ, ਆਹ ਸਾਰੀਆਂ ਚਿਲਮਾਂ ਦੀਆਂ ਫੋਟੋਆਂ ਜੀ। ਸਰ, ਉਸ ਦਿਨ ਜਿਸ ਹਿਸਾਬ ਦੇ ਨਾਲ ਬੈਲਫ ਜੀ ਨੇ ਸਾਨੂੰ ਕਬਜ਼ਾ ਦਵਾਇਆ ਸੀ ਔਰ ਉਹ ਰਿਪੋਰਟ ਹਜੇ ਬਣਾਈ ਰਹੇ ਸੀਗੇ, ਜਿਸ ਹਿਸਾਬ ਨਾਲ ਉਹਨਾਂ ਦੇ ਗੁੰਡੇ ਆਏ, ਉਹਨਾਂ ਨੇ ਬਦਮਾਸ਼ੀ ਕੀਤੀ, ਮੇਰੀ ਮਦਰ ਦੀ ਤਬੀਅਤ ਖਰਾਬ ਹੋ ਗਈ, ਸਾਨੂੰ ਉੱਥੋਂ ਜਾਣਾ ਪਿਆ ਜੀ। ਹੁਣ ਸਾਡੀ ਦਰਖਾਸਤ ਇਹ ਸੀ ਕਿ ਕੋਰਟ ਆਫ ਕੰਟੈਂਪਟ ਉਹਨਾਂ ਨੇ ਕੀਤਾ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ। ਵੀਡੀਓਗ੍ਰਾਫੀ ਸਾਡੇ ਕੋਲ ਹੈ ਸਾਰੀ ਦੀ ਸਾਰੀ। ਉਹਨਾਂ ਨੇ ਧੱਕੇ ਨਾਲ, ਸਬਲਾਂ ਨਾਲ, ਹਥੌੜਿਆਂ ਨਾਲ ਸਾਡੇ ਤਾਲੇ ਤੋੜੇ। ਅਸੀਂ ਇਹੀ ਦਰਖਾਸਤ ਕਰਦੇ ਹਾਂ ਕਿ ਸਾਨੂੰ ਸਾਡੀ ਪ੍ਰਾਪਰਟੀ ਦਾ ਕਬਜ਼ਾ ਦਵਾਇਆ ਜਾਵੇ। ਹੋਰ ਕੱਢੋ ਵੀਡੀਓ।
ਆਹ ਦੇਖੋ ਜੀ, ਆਹ ਤਾਲੇ ਤੋੜ।
ਸਰ, ਇਹ ਕੇਸ ਵੀ ਚੱਲਦਾ ਪਿਆ ਸੀ, ਅਪਰੋਕਸੀਮੇਟ 14 ਸਾਲ ਹੋ ਗਏ।
ਸਰ, ਆਹ ਤਾਲੇ ਜਦੋਂ ਇਹਨਾਂ ਨੇ ਆਹ ਸੱਬਲਾਂ ਤੇ ਹਥੌੜਿਆਂ ਨਾਲ ਤਾਲੇ ਤੋੜੇ ਜੀ, ਆਹ ਵੀਡੀਓ ਹੈ ਜੀ।
ਇਹਨਾਂ ਦੀ ਵੀਡੀਓ ਸਾਡੇ ਕੋਲ ਹੈ ਜੀ।
ਆਹ ਦੇਖੋ ਜੀ, ਆਹ ਵੀਡੀਓ ਹੈ ਜੀ ਬਣਾਈ ਹੈ ਜਿਹੜੀ ਅਸੀਂ।
ਸਾਡੇ ਬੰਦੇ ਮੌਜੂਦਾ ਉਸ ਸਮੇਂ ਉੱਥੇ ਮੌਜੂਦ ਸੀ, ਉਹਨਾਂ ਨੇ ਵੀਡੀਓ ਇਹ ਬਣਾਈ ਹੈ ਜੀ ਸਾਰੀ।
ਆਹ ਸੱਬਲ ਤੇ ਆਹ ਦੇਖੋ ਜੀ, ਤਾਲੇ ਤੋੜਦੇ ਹੋਏ ਸੱਬਲ ਤੇ ਹਥੌੜਿਆਂ ਨਾਲ।
ਖਾਲੀ ਕਰਵਾਇਆ ਗਿਆ ਸੀ ਕਦੋਂ ਇਹ?
ਦਾਨੀ ਬੰਦੇ ਗਏ ਸੀ ਕੋਈ
ਸਰ
ਸਰ, ਸਾਡੇ ਕੋਲੇ ਕੋਰਟ, ਮਾਨਨੀय ਕੋਰਟ ਸਾਹਿਬ ਦੇ
ਭਾਈ ਕਰਦੇ ਤੁਹਾਡੇ
ਜੀ,
ਬੈਲਫ ਜੀ ਵੀ ਗਏ ਸੀਗੇ, ਉਹਨਾਂ ਨੇ ਹੀ ਸਾਨੂੰ ਕਬਜ਼ਾ ਦਵਾਇਆ ਸੀ। ਉਹ ਹਜੇ ਰਿਪੋਰਟ ਬਣਾ ਹੀ ਰਹੇ ਸੀ ਜਦੋਂ ਇਹਨਾਂ ਦੇ ਬੰਦੇ ਆਏ ਆ ਜੀ, ਔਰ ਇਹਨਾਂ ਦੇ ਗੁੰਡੇ ਹਥਿਆਰਾਂ ਦੇ ਨਾਲ ਲੈਸ ਸੀਗੇ। ਹੁਣ ਸਾਨੂੰ ਨਹੀਂ ਪਤਾ ਉਹ ਉਹਨਾਂ ਕੀ ਮਨਸ਼ਾ ਨਾਲ ਆਏ ਸੀ। ਕਬਜ਼ਾ ਉਹਨਾਂ ਨੇ ਦੀਵਾਰਤੀ ਤਾਲੇ ਜਿਹੜੇ ਕੋਰਟ, ਮਾਨਨੀय ਕੋਰਟ ਜੀ ਸਾਹਿਬ ਦੇ ਆਰਡਰਾਂ ਦੇ ਆਧਾਰ ਦੇ ਉੱਤੇ ਜਿਹੜੇ ਤਾਲੇ ਉੱਥੇ ਲਾਏ ਗਏ ਸੀ, ਉਹਨਾਂ ਨੇ ਉਹ ਤਾਲੇ ਤੋੜ ਕੇ ਦੀਵਾਰਤੀ ਆਪਣੇ ਤਾਲੇ ਲਾ ਲਏ ਜੀ।
ਹੁਣ ਉਹਨਾਂ ਨੇ ਧੱਕੇ ਨਾਲ ਤਾਲੇ ਤੋੜੇ ਜੀ।
ਸਰ, ਉਹ ਰੈਂਟ ਦੇ ਉੱਤੇ ਬੈਠੇ ਹੋਏ ਸੀ ਜਿਹੜਾ ਬੰਦ ਹੋ।
ਹਾਂਜੀ ਸਰ, ਉਹਨਾਂ ਨੇ ਕਦੇ ਰੈਂਟ ਨਹੀਂ ਦਿੱਤਾ ਜੀ। ਉਹ ਜਿਸ ਹਿਸਾਬ ਨਾਲ ਮੈਂ ਤੁਹਾਡੀ ਇੱਕ ਮੀਡੀਆ ਭਾਈ ਦੇ ਬ੍ਰਦਰ ਦੇ ਹਿਸਾਬ ਦੇ ਨਾਲ ਇੱਕ ਵੀਡੀਓ ਦੇਖ ਰਿਹਾ ਸੀ 2 ਮਹੀਨੇ ਤੋਂ ਪਹਿਲਾਂ, ਉਹਨਾਂ ਨੇ ਉਹਨਾਂ ਨੂੰ ਕੁਐਸਚਨ ਪੁੱਟ ਕੀਤਾ ਸੀ, ਤੁਸੀਂ ਇਹਦੀਆਂ ਕੰਧਾਂ ਡਿੱਗੀਆਂ ਹੋਈਆਂ ਨੇ, ਸੰਜੇ ਤਲਵਾਰ ਜੀ ਨੂੰ, ਤੁਸੀਂ ਇਹ ਕਿਉਂ ਨਹੀਂ ਬਣਵਾ ਰਹੇ?
10 ਸਾਲ ਹੋ ਗਏ ਰੈਂਟ।
ਸਰ, ਉਹ ਤਾਂ ਨਹੀਂ ਬਣਾ ਰਹੇ, ਉਹ ਅਣਜਾਣ ਬਣ ਰਿਹਾ। ਉਹ ਕਹਿ ਰਹੇ ਕਿ ਸਾਨੂੰ ਨਹੀਂ ਪਤਾ ਕੇਸ ਚੱਲ ਰਿਹਾ ਕੀ ਨਹੀਂ ਚੱਲ ਰਿਹਾ। ਸਾਡੇ ਕੋਲੇ ਸਰ ਇਹ ਸਾਰੀ ਫਾਈਲ ਰੈਡੀ ਹੈ। 2015-16 ਦੇ ਵਿੱਚ ਸਾਨੂੰ ਸਟੇ ਦੇ ਆਰਡਰ ਹੋਏ ਹੋਏ ਨੇ।
ਦਿਖਾਓ।
ਸਾਨੂੰ 2016 ਦੇ ਵਿੱਚ ਸਟੇ ਦੇ, 15-16 ਦੇ ਵਿੱਚ ਸਟੇ ਦੇ ਆਰਡਰ ਹੋਏ ਹੋਏ ਨੇ। ਉਹ ਆਰਡਰਾਂ ਦੇ ਆਧਾਰ ਦੇ ਵਿੱਚ ਜੱਜ ਸਾਹਿਬ ਨੇ ਇਹੀ ਇਨਸਟਰਕਸ਼ਨ ਦਿੱਤੀ ਸੀਗੀ ਕਿ ਤੁਸੀਂ ਉੱਥੇ ਕੋਈ ਵੀ ਬਿਲਡਿੰਗ ਨਹੀਂ ਬਣਾ ਸਕਦੇ, ਤੁਸੀਂ ਉੱਥੇ ਕੋਈ ਵੀ ਰਿਪੇਅਰ ਨਹੀਂ ਕਰ ਸਕਦੇ। ਉਹ ਸਟੇ ਸਾਡੇ ਕੋਲ ਹੈ ਜੀ।
ਤੁਸੀਂ ਪੁਲਿਸ ਅਫਸਰਾਂ ਨੂੰ ਮਿਲੇ, ਪੁਲਿਸ ਅਫਸਰਾਂ ਦਾ ਕੀ ਕਹਿਣਾ ਜੀ ਹੁਣ?
ਸਰ, ਪੁਲਿਸ ਅਫਸਰਾਂ ਨੇ ਆਸ਼ਵਾਸਨ ਦਿੱਤਾ ਵੀ ਅਸੀਂ ਬਣਦੀ ਕਾਰਵਾਈ ਕਰਾਂਗੇ। ਸਰ, ਬਣਦਾ ਹੋਇਆ ਸਰ, ਉਹ ਐਕਚੁਅਲ ਦੇ ਵਿੱਚ ਪਾਵਰਫੁਲ ਲੋਕ ਨੇ। ਮੌਜੂਦਾ ਐਮਪੀ ਵੀ ਰਾਜਾ ਵੜਿੰਗ ਜੀ ਵੀ ਉਹਨਾਂ ਦੀ ਸਰਕਾਰ ਦੇ ਅਫਸਰ ਨੇ, ਇਸ ਕਰਕੇ ਉਹਨਾਂ ਦੀ ਪਾਵਰ ਬਹੁਤ ਹੈ। ਸਰ, ਅਸੀਂ ਲੇਮੈਨ ਆ, ਸਾਡੀ ਤਾਂ ਸੁਣਵਾਈ ਅਸੀਂ ਕਾਨੂੰਨ ਦੇ ਹਿਸਾਬ ਦੇ ਨਾਲ ਹੀ ਚੱਲ ਸਕਦੇ ਹਾਂ। ਉਹ ਪਾਵਰਫੁਲ ਲੋਕ ਹੈ, ਪੈਸਾ ਉਹਨਾਂ ਦੇ ਕੋਲ ਹੈ। ਇਸ ਕਰਕੇ ਸਰ ਸਾਨੂੰ ਚੱਲਦੇ ਹੋਏ ਥ੍ਰੈਟ ਵੀ ਆ ਰਹੇ ਨੇ, ਚੱਲਦੇ ਹੋਏ ਸਾਨੂੰ ਜਾਨ ਮਾਲ ਦਾ ਖਤਰਾ ਵੀ ਹੈ ਜੀ। ਤਾਂ ਇਸ ਕਰਕੇ ਅਸੀਂ ਸੀਪੀ ਸਾਹਿਬ ਨੂੰ ਵੀ ਲੈਟਰ ਜਿਹੜੀ ਦਿੱਤੀ ਆ, ਉਹਦੇ ਵਿੱਚ ਇਹੀ ਕਿਹਾ ਵੀ ਸਾਨੂੰ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾਵੇ, ਸਾਡੀ ਪ੍ਰੋਟੈਕਸ਼ਨ ਹੋਵੇ ਜੀ। ਕੱਲ ਨੂੰ ਉਹ ਚੱਲਦੇ ਹੋਏ ਸਾਨੂੰ ਕੋਈ ਵੀ ਮਾਰਦੇ ਆ, ਸਾਡੇ ਪੂਰੇ ਪਰਿਵਾਰ ਨੂੰ ਅਗਰ ਕੋਈ ਵੀ ਠੇਸ ਪਹੁੰਚਦੀ ਹੈ, ਤਾਂ ਇਹਦੇ ਜ਼ਿੰਮੇਵਾਰ ਤਲਵਾਰ ਹੋਊਗੇ ਜੀ, ਲਾਲੀ ਹੋਊਗੇ ਜਾਂ ਰਿੱਕੀ ਹੋਊਗੇ ਜਾਂ ਜਿਹੜੇ ਉਹਨਾਂ ਦੇ ਕਾਰਜਕਰਤਾ ਸੀ ਜੀ।
ਤਲਵਾਰ ਕਿਹੜੇ ਦੀ ਗੱਲ ਕਰਦੇ ਜਿਹਨੇ
ਸੰਜੇ ਤਲਵਾਰ ਜੀ ਦੀ, ਜਿਹੜੇ ਪ੍ਰਧਾਨ ਹੈ, ਮੌਜੂਦਾ ਪ੍ਰਧਾਨ ਕਾਂਗਰਸ ਕਮੇਟੀ ਦੇ।
ਸੰਜੇ ਤਲਵਾਰ ਜੀ।
ਸਰ, ਰੈਂਟ ਤੇ ਤੁਸੀਂ ਜ਼ਮੀਨ ਦਿੱਤੀ ਸੀ?
ਹਾਂਜੀ ਸਰ, ਰੈਂਟ ਤੇ ਅਸੀਂ ਦਿੱਤੀ ਹੋਈ ਸੀ ਜੀ।
ਸਰ ਅਸੀਂ ਸਰ ਰੈਂਟ
ਪਰ
ਫਿਰ ਉਹਦਾ ਕੋਈ ਐਗਰੀਮੈਂਟ ਹੈ ਤੁਹਾਡੇ ਕੋਲ? ਕੋਈ ਜਦੋਂ ਰੈਂਟ ਤੇ ਆਪਾਂ ਦਿੰਦੇ,
ਸਰ ਉਹਨਾਂ ਦਾ
ਸਰ ਪੁਰਾਣੀ ਦਿੱਤੀ ਹੋਈ ਜੀ ਰੈਂਟ ਤੇ ਜ਼ਮੀਨ, 2013-14 ਤੱਕ ਰੈਂਟ ਆਂਦਾ ਸੀਗਾ।
ਐਗਰੀਮੈਂਟ ਕਰਦੇ?
ਉਸ ਤੋਂ ਬਾਅਦ ਜਦੋਂ ਅਸੀਂ ਆ ਕੇਸ ਕੀਤਾ, ਸਟੇ ਹੋ ਗਿਆ। ਉਸ ਤੋਂ ਬਾਅਦ ਮਤਲਬ ਕਿ ਰੈਂਟ ਆਉਣਾ ਵੀ ਬੰਦ ਹੋ ਗਿਆ। 15 ਤੋਂ ਬਾਅਦ ਕੁਝ ਨਹੀਂ ਆਇਆ, ਕੁਝ ਨਹੀਂ ਮਿਲਿਆ। ਆ ਸਟੇ ਦੇ ਕਾਗਜ਼ ਸਾਡੇ ਕੋਲ ਹੈ ਜੀ, ਉਹ ਬਣਾ ਨਹੀਂ ਸਕਦੇ ਹੁਣ, ਜੋ ਡਿੱਗਣ ਵਾਲੇ ਹਾਲ ਤੇ ਹੈ ਤੇ
ਸਰ ਅੱਜ ਵੀ ਸਾਡੀ ਰੈਂਟ ਦੀ ਮਨਸ਼ਾ ਨਹੀਂ ਹੈ ਜੀ। ਸਾਨੂੰ ਰੈਂਟ ਨਹੀਂ ਚਾਹੀਦਾ, ਸਾਨੂੰ ਸਾਡੀ ਪ੍ਰਾਪਰਟੀ ਚਾਹੀਦੀ ਹੈ ਜਿਹਦੇ ਉੱਤੇ ਉਹਨਾਂ ਦਾ ਨਜਾਇਜ਼ ਕਬਜ਼ਾ ਜੀ।
ਥੱਲੇ ਕਰੋ।
ਹਾਂਜੀ, ਕਮਿਸ਼ਨਰ ਸਾਹਿਬ ਨੂੰ ਵੀ ਦਰਖਾਸਤ ਹੈ ਕਿ ਸਰ ਮੌਕੇ ਦੇ ਉੱਤੇ ਜਾ ਕੇ ਤੁਸੀਂ ਪ੍ਰਾਪਰਟੀ ਦਾ ਹਾਲ ਦੇਖੋ, ਉਹਦੀਆਂ ਨਾ ਛੱਤਾਂ ਨਾ ਕੰਧਾਂ ਨੇ। ਔਰ ਮੈਂ ਉਹਨਾਂ ਤੋਂ ਇੱਕ ਗੁਜ਼ਾਰਿਸ਼ ਕਰਦਾ ਕਿ ਜਦੋਂ ਤੁਸੀਂ ਉਸ ਪ੍ਰਾਪਰਟੀ ਦਾ ਮੁਆਇਨਾ ਕਰਾਓਗੇ, ਕੱਲ ਨੂੰ ਉਹਦੀ ਕੋਈ ਵੀ ਛੱਤ ਗਿਰਦੀ ਹੈ ਔਰ ਕਿਸੇ ਦਾ ਵੀ ਜਾਨ ਦਾ ਨੁਕਸਾਨ ਹੁੰਦਾ, ਤਾਂ ਉਹਦੇ ਵਿੱਚ ਉਹ ਜ਼ਿੰਮੇਵਾਰ ਕਾਂਗਰਸ ਵਾਲੇ ਹੋਣਗੇ, ਅਸੀਂ ਨਹੀਂ ਜ਼ਿੰਮੇਵਾਰ ਹੋਣਗੇ, ਕਿਉਂਕਿ ਉਹਨੂੰ ਉਹ ਟੁੱਟੇ ਹੋਏ ਦਫ਼ਤਰ ਨੂੰ ਉਹੀ ਚਲਾ ਰਿਹਾ, ਉਹ ਵੀ ਨਸ਼ਿਆਂ ਦੇ ਕਰਕੇ ਜਾਂ ਕਿੰਨਾ ਚੀਜ਼ਾਂ ਲਈ ਚਲਾ ਰਿਹਾ ਸਾਨੂੰ ਨਹੀਂ ਪਤਾ ਜੀ।
ਠੀਕ ਹੈ ਜੀ। ਜੀ ਸਰ।